ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ੇ ਅਮਰੋਧ ਚਲਾਈ ਮੁਹਿੰਮ ਤੇ ਨਸ਼ਾ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀਮਨਿਊ ਰਾਣਾ ਐਸਪੀ ਸਿਟੀ 2 ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹਿਰੋਇਨ ਇੱਕ ਕੇਸ ਦੇ ਵਿੱਚ ਛਾੜੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਛੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ ਜਿਹਦਾ ਮੁਕੱਦਮਾ ਥਾਣਾ ਰਣਜੀਤ ਦੇਵਨੂ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਅਜਿਹਾ ਤੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਣੇ ਕਿਸ ਕੇਸਾਂ ਵਿੱਚੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ ਆਰਟੀਕੂਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਕਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋਣੀ ਦਾ ਪਗੋੜਾ ਸੀ ਪੀਓਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮਸਤੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ